ਅ, ਜਿਹੜਾ ਪਹਿਲਾ ਚੈਲੰਜ ਹੈ ਨਾ, ਉਹ ਧੂਰੀ ਵਾਲਾ ਚੈਲੰਜ ਹੋ ਗਿਆ ਕਿ ਹੁਣ ਇਹ ਤਾਂ ਹੈ ਨਹੀਂ ਕਿ ਦਲਬੀਰ ਸਿੰਘ ਗੋਲਡੀ ਇਕੱਲੇ ਗਏ ਨੇ ਅ, ਤੇ ਉਹਨਾਂ ਦੇ ਨਾਲ ਇੱਕ ਕਾਂਗਰਸ ਦਾ ਵੋਟ ਬੈਂਕ ਹੋਏਗਾ, ਇੱਕ ਪੂਰੀ ਆਪਾਂ ਕਹੀਏ ਕਿ ਉਹਨਾਂ ਕੋਲ ਤਾਮ ਝਾਮ ਤੇ ਹੈਗਾ ਹੀ ਆ ਨਾ।
ਜੀ। ਜੀ। ਜੀ।
ਹੁਣ ਮੰਨ ਲਓ ਕਿ ਉਹ ਕਨਸਟੀਟੂਐਂਸੀ ਦੇ ਵਿੱਚੋਂ ਜੇ ਕਿਤੇ ਸੁਖਪਾਲ ਸਿੰਘ ਖਹਿਰਾ ਦੀ ਵੋਟ ਨੂੰ ਡੈਂਟ ਪੈਂਦਾ ਹੈਗਾ ਤੇ ਉਹਨਾਂ ਨੂੰ ਨੁਕਸਾਨ ਇੱਥੇ ਹੋ ਸਕਦਾ ਹੈ।
ਹਾਂਜੀ।
ਹੁਣ ਔਰ ਇੱਥੇ ਇਹ ਕਿ ਜਿਹੜੀਆਂ ਆਹ ਵਾਲੀ ਇਲੈਕਸ਼ਨਸ ਨੇ ਨਾ, ਇਹਨਾਂ ਨੇ ਇੱਕ ਮੋਰਾਲ ਸੈੱਟ ਕਰਨਾ ਹੈ, ਇਹਨਾਂ ਨੇ ਇੱਕ ਸਿਸਟਮ ਸੈੱਟ ਕਰਨਾ ਹੈ, ਕਿਉਂਕਿ ਇੱਥੇ ਤੁਸੀਂ ਅਜ਼ੰਪਸ਼ਨਸ ਨਹੀਂ ਲਾ ਸਕਦੇ।
ਜੀ।
ਪੁਰਾਣੀਆਂ ਇਲੈਕਸ਼ਨ ਦੇ ਵਿੱਚ ਤੁਸੀਂ ਅਜ਼ੰਪਸ਼ਨ ਲਾ ਸਕਦੇ ਸੀ ਕਿਉਂਕਿ ਮੁਕਾਬਲੇ ਦੋ ਦੋ ਕੋਨੀ, ਤਿੰਨ ਕੋਨੀ ਹੁੰਦੇ ਸੀ, ਪਰ ਇੱਥੇ ਹੁਣ ਪੰਜ ਕੋਨੀ ਮੁਕਾਬਲਾ ਹੈਗਾ ਹੈ। ਇੱਥੇ ਸਿਮਰਨਜੀਤ ਸਿੰਘ ਮਾਨ ਵੀ ਇੱਥੇ ਮੈਦਾਨ ਦੇ ਵਿੱਚ ਮੌਜੂਦ ਨੇ, ਮੌਜੂਦਾ ਐਮਪੀ ਨੇ। ਹੁਣ ਤੁਸੀਂ ਦੇਖੋ ਕਿ ਵੋਟ ਕਿੰਨੀ ਕਿੰਨੀ ਕਿਹਦੀ ਕਿਹਦੀ ਘਟੇਗੀ। ਜੇ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੀ ਗੱਲ ਕਰੀਏ ਤੇ ਤਕਰੀਬਨ ਸਿਮਰਨਜੀਤ ਸਿੰਘ ਮਾਨ ਹੁਣਾਂ ਨੂੰ ਪੈਂਤੀ ਪਰਸੈਂਟ ਜਿਹੜੀ ਵੋਟ ਉਹਨਾਂ ਨੂੰ ਪਈ ਸੀ, ਆਮ ਆਦਮੀ ਪਾਰਟੀ ਨੂੰ ਤਕਰੀਬਨ ਤਕਰੀਬਨ ਜਿਹੜੀ ਹੈ ਚੌਂਤੀ ਪੁਆਇੰਟ ਉਨਾਸੀ, ਥੋੜ੍ਹਾ ਹੀ ਫਰਕ ਰਿਹਾ ਸੀ, ਸੱਤ ਅੱਠ ਹਜ਼ਾਰ ਦੇ ਨਾਲ ਸਿਮਰਨਜੀਤ ਸਿੰਘ ਮਾਨ ਹੁਣੀ ਜਿੱਤੇ ਸਨ।
ਜੀ। ਜੀ।
ਤੇ ਉਸ ਤੋਂ ਬਾਅਦ ਕਾਂਗਰਸ ਨੂੰ ਗਿਆਰਾਂ ਪਰਸੈਂਟ ਜਿਹੜੀ ਵੋਟ ਪਈ ਸੀ ਤੇ ਭਾਜਪਾ ਨੂੰ ਜਿਹੜਾ ਹੈਗਾ ਇੱਥੇ ਨੌ ਸਾਢੇ ਨੌ ਪਰਸੈਂਟ ਵੋਟ ਪਈ ਸੀ। ਭਾਵੇਂ ਕਿ ਜਿਹੜਾ ਭਾਜਪਾ ਦਾ ਕੈਂਡੀਡੇਟ ਹੈ ਉਹ ਕਾਂਗਰਸ ਤੋਂ ਆਇਆ ਹੋਣ ਕਰਕੇ ਕਾਂਗਰਸ ਦੀ ਵੋਟ ਹੀ ਉਹਨੇ ਖਿੱਚੀ ਹੋਏਗੀ, ਭਾਜਪਾ ਦਾ ਇੰਨਾ ਕੋਈ ਬਹੁਤਾ ਜ਼ਿਆਦਾ ਇੱਥੇ ਆਧਾਰ ਨਹੀਂ ਹੈਗਾ।
ਜੀ। ਜੀ।
ਠੀਕ ਹੈ, ਤੇ ਹੁਣ ਤੁਸੀਂ ਦੇਖ ਲਓ ਕਿ ਇਸੇ ਤਰੀਕੇ ਦਾ ਜੇ ਆਪਾਂ ਹੁਣ ਦੀ ਗੱਲ ਕਰ ਲਈਏ ਤੇ ਹੁਣ ਵੀ ਸਿਮਰਨਜੀਤ ਸਿੰਘ ਮਾਨ ਨੇ, ਗੁਰਮੀਤ ਸਿੰਘ ਮੀਤ ਹੇਅਰ ਨੇ, ਸੁਖਪਾਲ ਸਿੰਘ ਖਹਿਰਾ ਹੁਣੀ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੂੰਦਾ ਨੇ, ਇਹ ਸਾਰੇ ਜਿਹੜੇ ਕਿਤੇ ਨਾ ਕਿਤੇ ਪੰਜ ਕੋਨੀ ਕੰਟੈਸਟ ਬਣ ਜਾਂਦਾ ਹੈਗਾ ਤੇ ਇਹਦੇ 'ਚ ਫਾਇਦਾ ਇਹਦਾ ਕਿਸੇ ਨੂੰ ਵੀ ਮਿਲ ਸਕਦਾ ਹੈ। ਹੁਣ ਜੇ ਮੰਨ ਲਓ ਕਿ ਇੱਥੇ ਇੱਕ ਇੱਕ ਵੋਟ ਇਸ ਟਾਈਮ ਤੇ ਕੀਮਤੀ ਹੈ, ਡਿਫਰੈਂਸ ਕੋਈ ਬਹੁਤ ਜ਼ਿਆਦਾ ਨਹੀਂ ਰਹਿਣ ਵਾਲਾ।
ਜੀ।
ਜਿੱਦਾਂ ਪਿਛਲੀ ਵਾਰੀ ਜਿਹੜੀ ਬਾਈ ਇਲੈਕਸ਼ਨ ਹੋਈ ਸੀ, ਹੁਣ ਉਹਦੇ ਹੀ ਤੁਸੀਂ ਦੇਖੋ ਨਾ ਕਿ ਸਿਮਰਨਜੀਤ ਸਿੰਘ ਮਾਨ ਹੋਣਾ ਨੂੰ ਤਕਰੀਬਨ ਢਾਈ ਲੱਖ ਤੋਂ ਦੋ ਲੱਖ ਤਰਵੰਜਾ ਹਜ਼ਾਰ ਵੋਟ ਉਹਨਾਂ ਨੂੰ ਪੈ ਗਈ।
ਜੀ।
ਠੀਕ ਹੈ, ਤੇ ਉਸਨੇ ਜਿਹੜਾ ਹੈਗਾ ਡਿਫਰੈਂਸ ਕਿੰਨਾ ਘੱਟ ਕਰਤਾ। ਜੇ ਆਪਾਂ ਉਹੀ ਕੰਪੈਰੀਟਿਵਲੀ ਤੁਸੀਂ ਦੋ ਹਜ਼ਾਰ ਉੱਨੀ ਵਾਲੀਆਂ ਇਲੈਕਸ਼ਨ ਲੈ ਲਓ ਤੇ ਉਦੋਂ ਜਿਹੜਾ ਹੈਗਾ ਏ ਕੇਵਲ ਸਿੰਘ ਢਿੱਲੋਂ ਹੋਣਾ ਨੂੰ ਉਦੋਂ ਤਿੰਨ ਲੱਖ ਤਿੰਨ ਹਜ਼ਾਰ ਵੋਟ ਪਈ ਸੀ ਤੇ ਭਗਵੰਤ ਮਾਨ ਨੂੰ ਚਾਰ ਲੱਖ ਤੇਰਾਂ ਹਜ਼ਾਰ ਵੋਟ ਪਈ ਸੀ।
ਬਿਲਕੁਲ। ਹਾਂਜੀ। ਜੀ। ਹੂੰ।
ਤੇ ਮਤਲਬ ਡਿਫਰੈਂਸ ਕਿੰਨਾ ਹੋ ਗਿਆ, ਇੱਕ ਲੱਖ ਤੇ ਤਕਰੀਬਨ ਦਸ ਹਜ਼ਾਰ ਦਾ ਡਿਫਰੈਂਸ ਜਿਹੜਾ ਹੋ ਗਿਆ, ਜਿਹੜਾ ਹਾਰ ਤੇ ਜਿੱਤ ਦਾ ਡਿਫਰੈਂਸ।
ਬਿਲਕੁਲ। ਜੀ। ਠੀਕ।
ਪਰ ਜਦੋਂ ਚੌਥਾ ਕੈਂਡੀਡੇਟ ਆ ਗਿਆ ਮੈਦਾਨ ਦੇ ਵਿੱਚ ਤੇ ਉਹਨੂੰ ਵੋਟ ਪੈ ਗਈ, ਲੋਕਾਂ ਦਾ ਮੂਡ ਬਣਿਆ ਕਿ ਚਲੋ ਆਪਾਂ ਕੁਝ ਵੱਖਰਾ ਟਰਾਈ ਕਰਦੇ ਹਾਂ, ਜਾਂ ਉਸ ਟਾਈਮ ਤੇ ਦੀਪ ਸਿੰਘ ਸਿੱਧੂ ਵੱਲੋਂ ਜਿਹੜੀ ਚੇਤਨਤਾ ਉਹ ਪੈਦਾ ਕੀਤੀ ਗਈ, ਜਾਂ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ ਕਤਲ ਹੋਵੇ, ਬਹੁਤ ਸਾਰੀਆਂ ਜਿਹੜੀਆਂ ਇਦਾਂ ਦੀਆਂ ਗੱਲਾਂ ਬਾਤਾਂ, ਸਰਕਾਰ ਦੇ ਕੰਮਕਾਜ ਤੋਂ ਲੋਕੀ ਇੰਨਾ ਖੁਸ਼ ਨਹੀਂ ਸਨ।
ਜੀ। ਜੀ।
ਤਿੰਨ ਮਹੀਨਿਆਂ ਦੇ ਵਿੱਚ ਹੀ ਐਂਟੀ ਇਨਕੰਬੈਂਸੀ ਆ ਜਾਣਾ ਕਿ ਜਿੱਥੇ ਸੰਗਰੂਰ ਨੂੰ ਉਹ ਕਹਿ ਰਹੇ ਸਨ ਕਿ ਇਹ ਸਾਡਾ ਗੜ੍ਹ ਹੈਗਾ ਹੈ, ਤੇ ਫਿਰ ਹੁਣ ਗੜ੍ਹ ਨੂੰ ਬਚਾਉਣ ਦੇ ਲਈ ਜ਼ੋਰ ਤੇ ਜਿਹੜਾ ਹੈ ਮੌਜੂਦਾ ਸਰਕਾਰ ਵੱਲੋਂ ਪੂਰਾ ਲਾਇਆ ਜਾ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਥੋਂ ਸੁਖਪਾਲ ਸੁਖਪਾਲ ਸਿੰਘ ਖਹਿਰਾ ਤੇ ਨਹੀਂ ਜਿੱਤਣੇ ਚਾਹੀਦੇ, ਚਾਹੇ ਉਹਦੇ ਲਈ ਕੋਈ ਵੀ ਕੀਮਤ ਅਦਾ ਕਿਉਂ ਨਾ ਕਰਨੀ ਪਵੇ।
ਜੀ। ਹੂੰ। ਜੀ।
ਤੇ ਉਹੀ ਆਪਾਂ ਦੇਖਿਆ ਹੈ, ਸਾਰੀ ਜੁਆਇਨਿੰਗ ਹੈ, ਸਾਰਾ ਕੁਝ ਉਹੀ ਹੈ। ਚੁਣੌਤੀ ਇੱਥੇ ਸਾਰੇ ਕੈਂਡੀਡੇਟਸ ਦੇ ਲਈ ਹੈ ਔਰ ਇਹਦਾ ਫਾਇਦਾ ਕਿਹਨੂੰ ਮਿਲ ਜਾਣਾ ਹੈ ਇਹ ਵੀ ਨਹੀਂ ਪਤਾ ਕਿ ਕਿਹਦਾ ਇਸ ਇਸ ਦਾ ਫਾਇਦਾ ਕਿਸ ਨੂੰ ਮਿਲ ਜਾਣਾ, ਕਿਉਂਕਿ ਜਦੋਂ ਡਿਫਰੈਂਸ ਘੱਟ ਰਹਿਣਾ ਹੈ ਤੇ ਆਪਣੇ ਆਪ ਹੀ ਗੱਲ ਹੈ ਕਿ ਕੋਈ ਵੀ ਜਿਹੜਾ ਕੈਂਡੀਡੇਟ ਹੈ ਉਹ ਜੇਤੂ ਹੋ ਸਕਦਾ ਹੈ।
ਹੂੰ। ਜੀ। ਬਿਲਕੁਲ। ਬਿਲਕੁਲ, ਇੱਕ ਤਰੀਕੇ ਨਾਲ ਮੰਨ ਲਈਏ ਕਿ ਸਾਲ ਦੋ ਹਜ਼ਾਰ ਚੌਵੀ ਦੀਆਂ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਸੰਗਰੂਰ ਦੀ ਇਕੱਲੀ ਇੱਕ ਅਜਿਹੀ ਸੀਟ ਹੈ ਪੰਜਾਬ ਦੇ ਵਿੱਚ ਜੋ ਦਾਅ ਖੇਡਣ ਵਾਲੀ ਹੈ। ਕਿਹਦਾ ਦਾਅ ਕਿਸ ਵੇਲੇ ਚੱਲ ਜੇ, ਕੁਝ ਨਹੀਂ ਕਹਿ ਸਕਦੇ।